ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Urban Agro Samrala ਤੋਂ ਇੱਕ ਝਰਨਾ ਤਿਆਰ ਕੀਤਾ ਹੈ ਜੀ, ਜੋ ਤੂੜੀ ਛਾਣਦਾ ਹੈ ਜੀ। ਇਹ ਝਰਨਾ ਖਾਸ ਕਰਕੇ ਆਪਾਂ ਡੇਅਰੀ ਫਾਰਮ ਵਾਲਿਆਂ ਲਈ ਤਿਆਰ ਕੀਤਾ ਹੈ ਜੀ, ਜਿਨ੍ਹਾਂ ਦੇ ਪਸ਼ੂ ਜਦੋਂ ਆਪਾਂ ਤੂੜੀ ਪਾਉਂਦੇ ਹਾਂ, ਵਿੱਚ ਮਿੱਟੀ ਦੇ ਬਹੁਤ ਤਰ੍ਹਾਂ ਦੇ ਕਣ ਆ ਜਾਂਦੇ ਨੇ, ਇਹ ਸਾਰੇ ਛਾਣ ਦਿੰਦਾ ਜੀ ਵਿੱਚ। ਇਹ ਵਧੀਆ ਤਰੀਕੇ ਦੇ ਨਾਲ ਸਫਾਈ ਹੋ ਜਾਂਦੀ ਤੂੜੀ ਦੀ, ਮਤਲਬ ਕੋਈ ਵੀ ਡੰਗਰ ਖਾਵੇ ਤੇ ਤੂੜੀ ਪੇਟ ਨਾ ਉਸਦਾ ਖਰਾਬ ਹੋਵੇ। ਇਸ ਦੇ ਨਾਲ ਕਈ ਬਿਮਾਰੀਆਂ ਲੱਗਦੀਆਂ ਨੇ ਜਦੋਂ ਮਿੱਟੀ ਅੰਦਰ ਚਲੀ ਜਾਂਦੀ ਹੈ ਜੀ। ਇਹ ਮਿੱਟੀ ਸਾਰੀ ਛਾਣ ਦਿੰਦਾ ਜੀ, ਵਧੀਆ ਤਰੀਕੇ ਦੇ ਨਾਲ ਫੁੱਲ ਹੈਵੀ ਡਿਊਟੀ ਤਿਆਰ ਕੀਤਾ ਹੈ ਜੀ। ਇਹ ਤੁਸੀਂ ਬਿਜਲੀ ਦੇ ਨਾਲ ਆਪਰੇਟ ਕਰ ਸਕਦੇ ਹੋ ਜੀ ਇਸ ਨੂੰ। ਫੁੱਲ ਹੈਵੀ ਡਿਊਟੀ ਦੇ ਵਿੱਚ ਤਿਆਰ ਕੀਤਾ ਗਿਆ ਜੀ ਮਾਡਲ ਇਹ। ਇਹਦਾ ਸਾਈਜ਼ ਡਿਫਰੈਂਟ ਡਿਫਰੈਂਟ ਤਿਆਰ ਹੁੰਦਾ ਜੀ, ਜੋ ਤੁਸੀਂ ਸਾਈਜ਼ ਦੱਸੋਗੇ ਤੁਹਾਨੂੰ ਉਸ ਤਰ੍ਹਾਂ ਦਾ, ਮਤਲਬ ਉਸ ਸਾਈਜ਼ ਦਾ ਮਿਲ ਜਾਵੇਗਾ ਤਿਆਰ ਕੀਤਾ ਹੋਇਆ। ਇਹ ਝਰਨਾ ਸਿਰਫ ਆਰਡਰ 'ਤੇ ਹੀ ਤਿਆਰ ਹੁੰਦਾ ਹੈ, ਕਿਉਂਕਿ ਹਰੇਕ ਦੀ ਰਿਕੁਆਇਰਮੈਂਟ ਵੱਖਰੀ ਵੱਖਰੀ ਹੁੰਦੀ ਹੈ ਜੀ। ਹਰੇਕ ਦਾ ਸਾਈਜ਼ ਵੱਖਰਾ ਵੱਖਰਾ ਹੁੰਦਾ ਵਾ, ਹਰੇਕ ਨੇ ਵੱਖਰਾ ਵੱਖਰਾ ਕੰਮ ਲੈਣਾ ਹੁੰਦਾ ਅਤੇ ਉਸ ਹਿਸਾਬ ਨਾਲ ਅਸੀਂ ਹਰੇਕ ਚੀਜ਼ ਅਗਲੇ ਦੇ ਮਨਪਸੰਦ ਦੀ ਤਿਆਰ ਕਰਕੇ ਦੇ ਦਿੰਦੇ ਹਾਂ ਜੀ, ਬੜੇ ਰੀਜਨੇਬਲ ਰੇਟ ਦੇ ਵਿੱਚ। Urban Agro Samrala. ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਡਕਟ ਤੁਸੀਂ ਜਿੰਦਾ, ਤਵੀਆਂ, ਥਰੈਸ਼ਰ, ਸੀਡ ਡਰਿੱਲ, ਕਲਟੀਵੇਟਰ, ਡਿਸਕਾਂ ਵਾਲੇ 360 ਜਿੰਦਾ, ਉਹ ਸਾਰੇ ਮਾਡਲ ਤਿਆਰ ਕੀਤੇ ਜਾਂਦੇ ਹਨ ਸਾਡੇ ਕੋਲੋਂ। ਕਿਸੇ ਵੀ ਚੀਜ਼ ਦੀ ਤੁਹਾਨੂੰ ਰਿਕੁਆਇਰਮੈਂਟ ਹੋਵੇ, 9781124029 'ਤੇ ਕਾਲ ਕਰੋ। ਤਵੀਆਂ ਵਾਲਾ ਜਿੰਦਾ ਨੋਰਮਲ ਸਾਈਜ਼ ਦੇ ਵਿੱਚ, ਤਵੀਆਂ ਵਾਲਾ ਜਿੰਦਾ 360 ਮਾਡਲ ਦੇ ਵਿੱਚ, ਪਲੇਟਾਂ ਵਾਲਾ ਜਿੰਦਾ, ਇਹ ਵੀ ਫੁੱਲ ਹੈਵੀ ਡਿਊਟੀ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ। ਕਲਟੀਵੇਟਰ 11 ਟੈਨ, 13 ਟੈਨ, ਸਪਰਿੰਗਾਂ ਵਾਲੇ, ਵਿਦਆਊਟ ਸਪਰਿੰਗ, ਫੋਲਡਿੰਗ 15 ਵਾਲੇ ਹਲ ਬੜੇ ਹੈਵੀ ਡਿਊਟੀ ਤਿਆਰ ਕੀਤੇ ਜਾਂਦੇ ਹਨ। ਸਾਰੇ ਮਾਡਲ ਸਾਡੇ ਹੈਵੀ ਡਿਊਟੀ ਤਿਆਰ ਹੁੰਦੇ ਹਨ ਹਲਾਂ ਦੇ ਵਿੱਚ। ਤੇ ਰੋਟੋ ਸੀਡਰ ਬਾਕਸ ਕਿਸੇ ਵੀ ਤਰ੍ਹਾਂ 7 ਫੁੱਟਾ, 8 ਫੁੱਟਾ, 9 ਫੁੱਟਾ, 10 ਫੁੱਟ ਤੱਕ ਲੱਗਦੇ ਹਨ ਜੀ। ਤੇ ਆ ਹਰਾ ਚਾਰਾ ਲੈ ਕੇ ਆਉਣ ਨੂੰ ਸਕੰਜਾ ਤਿਆਰ ਕੀਤਾ ਗਿਆ ਜੀ ਮਾਡਲ ਇਹ। ਇਹ ਥਰੈਸ਼ਰ ਨੇ ਜੀ ਆਪਣੇ ਕਣਕ ਕੱਢਣ ਵਾਲੇ ਜੀ, ਯੂਪੀ, ਬਿਹਾਰ, ਹਰਿਆਣਾ, ਪੰਜਾਬ ਏਰੀਆ ਸਾਰਿਆਂ ਦੇ ਵਿੱਚ ਰਿਕੁਆਇਰਮੈਂਟ ਰਹਿੰਦੀ ਜੀ ਇਸ ਚੀਜ਼ ਦੀ। ਤੇ ਆ ਛੋਟੀ ਟਰਾਲੀ ਤੁਸੀਂ ਥੋੜ੍ਹਾ ਮੋਟਾ ਸਮਾਨ ਇੱਧਰ ਉੱਧਰ ਲੈ ਕੇ ਆਉਣ ਨੂੰ ਯੂਜ਼ ਕਰ ਸਕਦੇ ਹੋ, ਇਹ ਵੀ ਮਾਡਲ ਤਿਆਰ ਕੀਤਾ ਜਾਂਦਾ ਆਰਡਰ ਦੇ ਉੱਤੇ ਹੀ।
ਤੇ ਆਹ ਇੱਕ ਬੈੱਡ ਪਲਾਂਟਰ ਵੀ ਤਿਆਰ ਕੀਤਾ ਗਿਆ ਸੀ, ਇਹ ਵੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਤਿਆਰ ਕੀਤਾ ਜੀ। ਇਹ ਸਕੰਜਾ ਫੁੱਲ ਹੈਵੀ ਡਿਊਟੀ ਦੇ ਵਿੱਚ ਪੂਰੀ ਮੋਟੀ ਚਾਦਰ ਲਾ ਕੇ ਤਿਆਰ। ਇਹ ਸਕੰਜਾ ਹਲਕਾ ਬਣਵਾਇਆ ਕਿਸੇ ਨੇ ਆਰਡਰ ਦੇ ਉੱਤੇ, ਅਸੀਂ ਤਾਂ ਹੈਵੀ ਡਿਊਟੀ ਬਣਾਉਂਦੇ ਹਾਂ। ਤੇ ਆਹ ਆਪਣੇ 9 ਫੁੱਟੀ ਰੋਟੋ ਬਾਕਸ ਕਟਰ ਤਾਂ ਫੁੱਲ ਹੈਵੀ ਡਿਊਟੀ ਦੇ ਵਿੱਚ ਤਿਆਰ ਕਰਦੇ ਜੀ ਮਾਡਲ ਸਾਰੇ ਹੀ ਅਸੀਂ। ਹਲਕੇ ਫਿਰ ਕਾਮਯਾਬ ਘੱਟ ਨੇ ਜੀ, ਭਾਰੀ ਜ਼ਿਆਦਾ ਕਾਮਯਾਬ ਆ ਜੀ। ਤੈਅ ਤੋੜ ਹਲ ਐਨ ਫੁੱਲ ਹੈਵੀ ਡਿਊਟੀ ਦੇ ਵਿੱਚ। ਇਹਦਾ ਇੱਕ ਮਾਡਲ ਬੜਾ ਤਿਆਰ ਕੀਤਾ ਗਿਆ ਸੀਗਾ ਜੀ, ਤਿੰਨ ਵਾਲਾ। ਤੇ ਮੱਕੀ ਥ੍ਰੈਸ਼ਰ ਜੋ ਮੱਕੀ ਕੱਢਦਾ ਹੈ ਜੀ। ਸੁਹਾਗਾ ਵੀ ਅਸੀਂ ਉੱਚ ਕੁਆਲਿਟੀ ਦਾ ਤਿਆਰ ਕਰਦੇ ਹਾਂ ਜੀ, ਵਧੀਆ ਹੈਵੀ ਡਿਊਟੀ ਦੇ ਵਿੱਚ। ਕਲਟੀਵੇਟਰ ਹੋ ਗਿਆ ਜੀ। ਸਾਡਾ ਮਾਰਕਾ ਹੈ ਜੀ Urban Agro Samrala, UAS Urban Agro Samrala. ਹੁਣ ਤੁਹਾਨੂੰ ਆਪਣਾ ਸ਼ਹਿਰ ਸਮਰਾਲਾ ਛੱਡ ਕੇ ਕਿਤੇ ਹੋਰ ਜਾਣ ਦੀ ਲੋੜ ਨਹੀਂ, ਤੁਹਾਨੂੰ ਸਾਰੇ ਹੀ ਇੰਪਲੀਮੈਂਟ ਸਮਰਾਲੇ ਅਰਬਨ ਐਗਰੋ ਸਮਰਾਲੇ ਦੇ ਵਿੱਚ ਤਿਆਰ ਮਿਲਣਗੇ ਜੀ। ਹਰੇਕ ਤਰ੍ਹਾਂ ਦਾ ਇੰਪਲੀਮੈਂਟ ਤਿਆਰ ਕੀਤਾ ਜਾਂਦਾ ਜੀ ਆਪਣੇ। Welcome ਹੈ ਜੀ, ਸਮਰਾਲੇ ਆਓ ਤੇ ਵਿਜ਼ਿਟ ਕਰੋ ਇੱਕ ਵਾਰੀ ਜ਼ਰੂਰ।